ਅੱਗੇ ਫਾਰਮ ਟਰੈਕ 60, 2011 ਮਾਡਲ ਆ, 3,65,000 ਰੁਪਏ ਕੀਮਤ ਆ। ਅੱਗੇ ਆ ਆਇਸ਼ਰ 95 ਮਾਡਲ ਆ ਤੇ ਕੀਮਤ ਇਹਦੀ 1,10,000 ਰੁਪਈਆ। ਮੇਸੀ 5245, ਪੰਜਾਬ ਨੰਬਰ ਆ ਤੇ ਬਰਨਾਲੇ ਦਾ ਨੰਬਰ ਆ, 2020 ਮਾਡਲ ਆ ਤੇ ਕੀਮਤ ਇਹਦੀ 5,45,000। ਤੇ ਸੋਨਾਲੀਕਾ 35 ਵਾਲਾ 2022 ਮਾਡਲ ਆ ਤੇ ਕੀਮਤ ਇਹਦੀ 4,95,000। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ ਤੇ ਹਰਿਆਣਾ ਨੰਬਰ ਆ। ਤੇ ਅੱਗੇ ਆ swaraj 855, 2016 ਮਾਡਲ ਆ ਤੇ ਕੀਮਤ ਇਹਦੀ 5,65,000 ਤੇ ਛਾਤਰੀ ਲੱਗੀ ਆ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਤੇ ਅੱਗੇ ਆ ਸੋਨਾਲੀਕਾ DI 60, 2013 model ਆ ਤੇ ਕੀਮਤ ਇਹਦੀ 3,75,000 ਰੁਪਈਆ। ਤੇ ਅੱਗੇ ਆ ਜੌਂਡੀਅਰ 5310, 2016 ਮਾਡਲ ਆ, 6,25,000 ਰੁਪਈਆ ਕੀਮਤ ਆ ਤੇ ਪੰਜਾਬ ਨੰਬਰ ਆ ਤੇ ਛਾਤਰੀ ਲੱਗੀ ਆ ਤੇ ਟਾਇਰਾਂ ਦਾ ਚੈੱਕ ਕਰ ਲਓ। ਤੇ ਅੱਗੇ ਆ ਸੋਨਾਲੀਕਾ 2016 ਮਾਡਲ ਆ, 4,75,000 ਰੁਪਈਆ ਕੀਮਤ ਆ ਤੇ ਹਰਿਆਣਾ ਨੰਬਰ ਆ। ਤੇ ਅੱਗੇ ਆ ਫੇਰ ਸੋਨਾਲੀਕਾ, ਹਰਿਆਣਾ ਨੰਬਰ ਆ, 2013 ਮਾਡਲ ਆ, 3,35,000 ਰੁਪਈਆ ਕੀਮਤ ਆ। ਤੇ ਅੱਗੇ ਆ ਆਇਸ਼ਰ, ਪੰਜਾਬ ਨੰਬਰ ਆ ਤੇ ਬਠਿੰਡੇ ਦਾ ਨੰਬਰ ਆ, 2019 ਮਾਡਲ ਆ, 2,98,000 ਰੁਪਈਆ ਕੀਮਤ ਆ। ਸੋਨਾਲੀਕਾ 2001 ਮਾਡਲ ਆ, 2,60,000 ਰੁਪਈਆ ਕੀਮਤ ਆ ਤੇ ਪੰਜਾਬ ਨੰਬਰ ਆ। ਤੇ ਅੱਗੇ ਇੰਡੋ ਫਾਰਮ 2013 ਮਾਡਲ ਆ, 2,50,000 ਰੁਪਈਆ ਕੀਮਤ ਆ ਤੇ ਹਰਿਆਣਾ ਨੰਬਰ ਆ। ਤੇ ਅੱਗੇ ਆ ਸੋਨਾਲੀਕਾ, ਪੰਜਾਬ ਨੰਬਰ ਆ ਤੇ 2008 ਮਾਡਲ ਆ, 2,95,000 ਰੁਪਈਆ ਕੀਮਤ ਆ। ਤੇ ਅੱਗੇ ਆ ਏਸੀ 2012 ਮਾਡਲ ਆ, 2,85,000 ਰੁਪਈਆ ਕੀਮਤ ਆ ਤੇ ਹਰਿਆਣਾ ਨੰਬਰ ਆ। ਅੱਗੇ ਆ 3630, 2014 ਮਾਡਲ ਆ, 4,55,000 ਰੁਪਈਆ ਕੀਮਤ ਆ।
ਤੇ ਅੱਗੇ ਆ swaraj 855, 2009 ਮਾਡਲ ਆ ਤੇ ਕੀਮਤ ਇਹਦੀ 3 ਲੱਖ ਤੇ 95,000। ਤੇ ਅੱਗੇ ਆ AC 550, 2011 model ਆ, 2 ਲੱਖ ਤੇ 65,000 ਰੁਪਏ ਕੀਮਤ ਆ।